ਫਿਲੌਰ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਸ਼ਹਿਰ ਫਿਲੌਰ ਵਿੱਚ ਵਿਸ਼ਾਲ ਮਸ਼ਾਲ ਮਾਰਚ ਕੀਤਾ ਗਿਆ, ਜਿਸ ਵਿੱਚ ਸੈਂਕੜੇ ਲੋਕਾਂ ਨੇ ਹਿੱਸਾ ਲਿਆ। ਮਸ਼ਾਲ ਮਾਰਚ ਡਾਕਟਰ ਅੰਬੇਦਕਰ ਚੌਂਕ ਤੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕੀ ਚੌਂਕ, ਲੱਕੜ ਮੰਡੀ, ਗੁਰੂ ਰਵਿਦਾਸ ਮਹਾਰਾਜ ਜੀ ਗੇਟ ਤੋਂ ਹੁੰਦਾ ਹੋਇਆ ਦੁਬਾਰਾ ਅੰਬੇਡਕਰ ਚੌਂਕ ਵਿਖੇ ਸਮਾਪਤ ਹੋਇਆ। ਇਸ ਮੌਕੇ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਆਗੂਆਂ ਪ੍ਰਧਾਨ ਜਰਨੈਲ ਫਿਲੌਰ, ਮੁੱਖ ਬੁਲਾਰੇ ਐਡਵੋਕੇਟ ਸੰਜੀਵ ਪੌਰਾ, ਸਕੱਤਰ ਪਰਸ਼ੋਤਮ ਫਿਲੌਰ, ਸੀਨੀਅਰ ਮੀਤ ਪ੍ਰਧਾਨ ਮਾਸਟਰ ਹੰਸਰਾਜ, ਸਲਾਹਕਾਰ ਹਰਮੇਸ਼ ਰਾਹੀ, ਵਿੱਤ ਸਕੱਤਰ ਡਾਕਟਰ ਸੰਦੀਪ ਫਿਲੌਰ, ਪ੍ਰੈਸ ਸਕੱਤਰ ਜਸਵੰਤ ਬੋਧ, ਜੁਆਇੰਟ ਸਕੱਤਰ ਅਮਰਜੀਤ ਲਾਡੀ, ਸਹਾਇਕ ਵਿੱਤ ਸਕੱਤਰ ਹਨੀ ਸੰਤੋਖਪੁਰਾ, ਸੀਨੀਅਰ ਆਗੂ ਡਾਕਟਰ ਅਸ਼ੋਕ ਕੁਮਾਰ, ਕੁਲਦੀਪ ਲੰਬਾੜਦਾਰ, ਰਾਮਜੀ ਦਾਸ ਗੰਨਾ ਪਿੰਡ ਆਦਿ ਨੇ ਕਿਹਾ, ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸ਼ਹੀਦੀ ਤੋਂ ਸਾਡੇ ਲਈ ਹਮੇਸ਼ਾ ਪ੍ਰੇਰਨਾ ਦਾ ਸਰੋਤ ਰਹੇਗੀ ਤੇ ਸਾਡੇ ਲਈ ਰਾਹ ਦਸੇਰਾ ਰਹੇਗੀ। ਆਗੂਆਂ ਨੇ ਕਿਹਾ ਕਿ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਸਿਰਜਣ ਲਈ ਸੰਘਰਸ਼ ਆਖਰੀ ਸਾਹਾਂ ਤੱਕ ਜਾਰੀ ਰਹੇਗਾ। ਆਗੂਆਂ ਨੇ ਕਿਹਾ ਕਿ ਹਾਲੇ ਵੀ ਭਾਰਤ ਦੇ ਲੋਕ ਦੋਹਰੀ ਗੁਲਾਮੀ ਦਾ ਨਰਕ ਭੋਗ ਰਹੇ ਹਨ। ਉਨ੍ਹਾਂ ਕਿਹਾ ਕਿ ਇਸ ਕਰਕੇ ਸਾਨੂੰ ਸ਼ਹੀਦਾਂ ਦੀ ਕੁਰਬਾਨੀ ਅਤੇ ਵਿਚਾਰਧਾਰਾ ਤੋਂ ਸੇਧ ਲੈਣ ਦੀ ਲੋੜ ਹੈ ਅਤੇ ਇਕਮੁੱਠ ਹੋ ਕੇ ਅਨਿਆਂ ਵਿਰੁੱਧ ਆਵਾਜ਼ ਉਠਾਉਣ ਦੀ ਲੋੜ ਹੈ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਇੰਦਰਜੀਤ ਬੈਂਸ ਦੀ ਵਿਸ਼ੇਸ਼ ਰਿਪੋਰਟ।
ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦਾਂ ਤੁਹਾਡੀ ਸੋਚ ਤੇ
ਠੋਕ ਕੇ, ਠੋਕ ਕੇ,
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ।
ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ।
ਸਾਥੀਓ, ਅੱਜ ਛੋਟੇ ਜਿਹੇ ਸੱਦੇ ਤੇ ਆਪਾਂ ਤੇਈ ਮਾਰਚ ਉੱਨੀ ਸੌ ਇਕੱਤੀ ਦੇ ਸ਼ਹੀਦਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ, ਜਿੱਥੇ ਅੱਜ ਸ਼ਹੀਦ ਰਾਜਗੁਰੂ, ਸੁਖਦੇਵ ਤੇ ਭਗਤ ਸਿੰਘ ਨੂੰ ਸਲਾਮ, ਉੱਥੇ ਤੁਸੀਂ ਜਿੰਨੇ ਕਦਮ ਚੱਲ ਕੇ ਆਏ ਆ, ਤੁਹਾਨੂੰ ਕੋਟ ਕੋਟ ਪ੍ਰਣਾਮ, ਤੁਹਾਨੂੰ ਵੀ ਸਲਾਮ।
ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਸਾਡਾ ਨਾਰਾ ਆ ਇਹ। ਸ਼ਹੀਦ ਭਗਤ ਸਿੰਘ ਨੇ ਕਿਹਾ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ। ਉਹ ਨਾਰਾ ਅਸੀਂ ਘਰ ਘਰ ਲੈ ਕੇ ਜਾਣਾ। ਮਸ਼ਾਲਾਂ ਵਿਚਾਰਾਂ ਦੀਆਂ ਜਿਹੜੀਆਂ ਆ, ਸ਼ਹੀਦ ਭਗਤ ਸਿੰਘ ਦੇ ਵਿਚਾਰ ਜਿਹੜੇ ਆ, ਰਾਜਗੁਰੂ ਸੁਖਦੇਵ ਦੇ ਜਿਹੜੇ ਵਿਚਾਰ ਆ, ਉਹ ਅਸੀਂ ਘਰ ਘਰ ਤੱਕ ਲੈ ਕੇ ਜਾਣੇ ਆ। ਤੁਸੀਂ ਲੜਾਈ ਲੜ ਕੇ ਹਟੇ ਆ ਲੋਕ ਇਨਸਾਫ ਮੰਚ ਦੇ ਨਾਂ ਤੇ, ਏਦਾਂ ਹੀ ਦਿਨ ਰਾਤ ਜਿਹੜੀ ਆ ਹੋਰ ਲੜਾਈਆਂ ਹਲੇ ਬਾਕੀ ਆ। ਭਗਤ ਸਿੰਘ ਦਾ ਜਿਹੜਾ ਸੁਪਨਾ ਸੀ ਉਹ ਹਾਲੇ ਬਾਕੀ ਆ, ਉਹ ਸਾਕਾਰ ਕਰਨਾ ਬਾਕੀ ਆ। ਜਿੰਨਾ ਚਿਰ ਮਨੁੱਖ ਤੋਂ ਮਨੁੱਖ ਦੀ ਲੁੱਟ ਨਹੀਂ ਖਤਮ ਹੋ ਜਾਂਦੀ, ਭਗਤ ਸਿੰਘ ਨੇ ਕਿਹਾ ਸੀ, ਓਨਾ ਚਿਰ ਜਿਹੜਾ ਆ ਉਹ ਸੁਪਨਾ ਸਾਕਾਰ ਨਹੀਂ ਹੋ ਸਕਦਾ। ਇਸ ਕਰਕੇ ਅੱਜ ਆਪਾਂ ਪ੍ਰਣ ਕਰਨ ਵਾਸਤੇ ਆਏ ਆ, ਮਸ਼ਾਲਾਂ ਬਾਲ ਕੇ ਪ੍ਰਣ ਕਰਨ ਵਾਸਤੇ ਆਏ ਆ। ਭਗਤ ਸਿੰਘ ਦਾ ਜਿਹੜਾ ਸੁਪਨਾ ਸੀ ਉਹਨੂੰ ਘਰ ਘਰ ਤੱਕ ਲੈ ਕੇ ਜਾਵਾਂਗੇ ਔਰ ਜ਼ਿੰਦਗੀ ਤੱਕ, ਅੰਤਮ ਸਾਹਾਂ ਤੱਕ ਜਿਹੜਾ ਆ ਉਹ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਸਾਰੀ ਜ਼ਿੰਦਗੀ ਲਾ ਦੇਵਾਂਗੇ। ਤੁਸੀਂ ਪਿੰਡ ਪਿੰਡ ਤੋਂ ਚੱਲ ਕੇ ਆਏ ਹੋ, ਵੱਡੀ ਗਿਣਤੀ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਪ੍ਰਣਾਮ ਤੁਹਾਨੂੰ। ਜਦੋਂ ਲੋਕ ਇਨਸਾਫ ਮੰਚ ਦਾ ਸੱਦਾ ਆਉਂਦਾ, ਐਸੇ ਤਰ੍ਹਾਂ ਆਓ। ਜਿੱਥੇ ਵੀ ਕੋਈ ਲੜਾਈ ਲੜਦੀ ਹੈ ਹੱਕ ਸੱਚ ਦੀ, ਲੋਕ ਇਨਸਾਫ ਮੰਚ ਉੱਥੇ ਮੋਹਰੇ ਹੋ ਕੇ ਲੜੂਗਾ। ਜਿਵੇਂ ਤਹਿਸੀਲਦਾਰ ਦੀਆਂ ਪੂਛਾਂ ਚੁਕਾ ਕੇ ਦੌੜਾਇਆ, ਉਦਾਂ ਜਿਹੜਾ ਪ੍ਰਸ਼ਾਸਨ ਆ ਉਹਨੂੰ ਠੋਕ ਕੇ ਰੱਖਣਗੇ। ਅੱਜ ਇਹ ਵੀ ਪ੍ਰਣ ਕਰਕੇ ਜਾਣਾ, ਕੱਲੀ ਭ੍ਰਿਸ਼ਟਾਚਾਰ ਦੀ ਲੜਾਈ ਨਹੀਂ, ਸਾਮਰਾਜਵਾਦ ਦਾ ਜਿਹੜਾ ਹੱਲਾ ਆ, ਪੂੰਜੀਵਾਦ ਦਾ ਜਿਹੜਾ ਹੱਲਾ ਆ, ਸਰਕਾਰ ਜਿਹੜੀ ਪੰਜਾਬ ਦੀ ਆ, ਜਿਹੜੀ ਕੇਂਦਰ ਦੀ ਆ, ਉਹ ਸਾਡਾ ਸੰਵਿਧਾਨ ਜਿਹੜਾ ਆ ਉਹਨੂੰ ਤਾਰ ਪਿੰਡੋਂ ਕਰਕੇ ਲੱਗੀ ਹੋਈ ਆ। ਜਿਹੜਾ ਪੰਜਾਬ ਆ ਜਾਂ ਕੇਂਦਰ ਜਿਹੜਾ ਆ, ਉਹਨੂੰ ਲਗਾਤਾਰ ਪੁਲਿਸ ਸਟੇਟ ਜਿਹੜਾ ਬਣਾਇਆ ਜਾ ਰਿਹਾ। ਅੱਜ ਦੇ ਤੌਰ ਤੇ ਅਸੀਂ ਇਹਦੀ ਵੀ ਨਿਖੇਧੀ ਕਰਦੇ ਆ। ਜਿੰਨੀ ਲਗਾਮ ਖੋਲ੍ਹੀ ਆ ਪੁਲਿਸ ਦੀ, ਉਹ ਬੰਦ ਹੋਣੀ ਚਾਹੀਦੀ ਆ। ਇਹ ਲੋਕਤੰਤਰ ਦਾ ਘਾਣ ਆ। ਸਾਮਰਾਜਵਾਦ ਹਮੇਸ਼ਾ ਮੁਰਦਾਬਾਦ ਰਿਹਾ ਔਰ ਹਮੇਸ਼ਾ ਰਹੂਗਾ। ਭਗਤ ਸਿੰਘ ਦੇ ਵਿਚਾਰ ਜਿਹੜੇ ਆ ਉਹ ਇੱਥੇ ਰੁਸ਼ਨਾਉਂਦੇ ਰਹਿਣਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮਿਹਰਬਾਨੀ, ਸ਼ੁਕਰੀਆ।
ਜਿੰਦਾਬਾਦ! ਸ਼ਹੀਦ ਭਗਤ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਅਮਰ ਰਹੇ, ਅਮਰ ਰਹੇ, ਅਮਰ ਰਹੇ! ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭ੍ਰਿਸ਼ਟਾਚਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੱਜ ਤੇਈ ਮਾਰਚ ਦਾ ਦਿਹਾੜਾ ਸ਼ਹੀਦਾਂ ਦਾ ਦਿਹਾੜਾ ਹੈ। ਅੱਜ ਦੇ ਦਿਨ ਸ਼ਹੀਦ ਭਗਤ ਸਿੰਘ, ਰਾਜਗੁਰੂ ਜੀ, ਸੁਖਦੇਵ ਜੀ ਸ਼ਹੀਦੀਆਂ ਨੂੰ ਪ੍ਰਾਪਤ ਹੋਏ। ਕੋਈ ਇਤਿਹਾਸਕਾਰ ਕਹਿੰਦਾ ਹੈ ਕਿ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਇਹਨਾਂ ਸ਼ਹੀਦਾਂ ਦੀ ਸ਼ਹਾਦਤ ਦਾ ਹੀ ਨਤੀਜਾ ਹੈ ਕਿ ਅਸੀਂ ਅੱਜ ਇਸ ਦੇਸ਼ ਦੇ ਵਿੱਚ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਔਰ ਇਹ ਜਿਹੜੇ ਸ਼ਹੀਦ ਆ, ਸਾਡੇ ਨੌਜਵਾਨ ਪੀੜ੍ਹੀ ਦੇ ਲਈ ਇੱਕ ਪ੍ਰੇਰਣਾ ਸਰੋਤ ਵੀ ਹਨ, ਜਿਨ੍ਹਾਂ ਤੋਂ ਪ੍ਰੇਰਣਾ ਲੈ ਕੇ ਉਹ ਆਪਣੇ ਜੀਵਨ ਦਾ ਆਦਰਸ਼ ਜਿਹੜਾ ਆ ਉਹਨੂੰ ਚੁਣਦੇ ਹਨ। ਸੋ ਆਓ ਆਪਾਂ ਉਹਨਾਂ ਦੇ ਇਸ ਸ਼ਹਾਦਤ ਦੇ ਉੱਤੇ, ਸ਼ਾ- ਸ਼ਹੀਦੀ ਦਿਹਾੜੇ ਦੇ ਉੱਤੇ ਸੰਕਲਪ ਲਈਏ ਕਿ ਉਹਨਾਂ ਦੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਅਸੀਂ ਜੀ ਜਾਨ ਦੀ ਬਾਜੀ ਲਗਾ ਦੇਵਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ।
ਅੱਜ ਇੱਕ ਬਹੁਤ ਵੱਡਾ ਜਿਹੜਾ ਮਸ਼ਾਲ ਮਾਰਚ ਆ ਫਿਲੌਰ ਦੀ ਧਰਤੀ ਦੇ ਉੱਪਰ ਹੋ ਰਿਹਾ। ਜਿਸ ਦਿਨ ਦੇ ਉੱਪਰ ਹੋ ਰਿਹਾ, ਤੇਈ ਮਾਰਚ ਦਾ ਉਹ ਦਿਨ, ਉਹ ਸ਼ਹੀਦ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸ਼ਹੀਦ ਸੁਖਦੇਵ ਜਿਸ ਆਪਣੇ ਫਲਸਫੇ ਦੇ ਵਾਸਤੇ, ਜਿਹੋ ਜਿਹੇ ਸਮਾਜ ਦੀ ਕਲਪਨਾ ਉਹਨਾਂ ਨੇ ਕੀਤੀ ਕਿ ਜਿਹੜਾ ਉਹਨਾਂ ਨੇ ਇਨਕਲਾਬ ਦੀ ਜਿਹੜੀ ਗੱਲ ਕੀਤੀ ਆ ਕਿ ਮਨੁੱਖ ਹੱਥੋਂ ਜਿਹੜੀ ਮਨੁੱਖ ਦੀ ਲੁੱਟ ਆ ਜਦੋਂ ਤੱਕ ਖਤਮ ਨਹੀਂ ਹੋ ਜਾਂਦੀ, ਅਸੀਂ ਉਦੋਂ ਤੱਕ ਜਿਹੜੀ ਆਪਣੀ ਲੜਾਈ ਜਾਰੀ ਰੱਖਾਂਗੇ। ਅੱਜ ਤੇਈ ਮਾਰਚ ਦੇ ਜਿਹੜੇ ਸ਼ਹੀਦ ਆ, ਜਦੋਂ ਉਸ ਲੜਾਈ ਨੂੰ ਲੜਦੇ ਲੜਦੇ ਇਸ ਜਿਹੜਾ ਦੁਨੀਆ ਤੋਂ ਚਲੇ ਗਏ ਤੇ ਪਰ ਸਾਡੇ ਰਾਹ ਦਸੇਰਾ ਬਣ ਗਏ। ਅੱਜ ਵੀ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਸ਼ਹੀਦਾਂ ਦੇ ਸੁਪਨਿਆਂ ਦੀ ਆਜ਼ਾਦੀ ਆ, ਉਹ ਹਜੇ ਤੱਕ ਨਹੀਂ ਆਈ। ਅੱਜ ਵੀ ਜਿਹੜੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਲਗਾਤਾਰ ਹੋ ਰਹੀ ਆ, ਅੱਜ ਵੀ ਜਾਤ ਪਾਤ ਦਾ ਬਹੁਤ ਵੱਡਾ ਬੋਲਬਾਲਾ ਆ, ਅੱਜ ਵੀ ਭ੍ਰਿਸ਼ਟਾਚਾਰੀ ਦਾ ਬਹੁਤ ਵੱਡਾ ਬੋਲਬਾਲਾ ਆ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਅ, ਮਸ਼ਾਲ ਮਾਰਚ ਲੈ ਕੇ ਚੱਲੇ ਆ ਤੇ ਜਿੱਥੇ ਉਹਨਾਂ ਸ਼ਹੀਦਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਾਂਗੇ, ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਇਸ ਗੱਲ ਦੇ ਵਾਸਤੇ ਅਵੇਅਰ ਵੀ ਕਰਾਂਗੇ ਕਿ ਜਿਹੜਾ ਸ਼ਹੀਦਾਂ ਦਾ ਵਿਰਸਾ ਆ, ਸਾਡੇ ਕੋਲ ਬਹੁਤ ਵੱਡਾ ਵਿਸ਼ਾਲ ਵਿਰਸਾ ਆ, ਉਸ ਵਿਰਸੇ ਤੋਂ ਸੇਧ ਲੈ ਕੇ ਜਿਹੜੀ ਲੜਾਈ ਹੈ ਫਿਲੌਰ ਦੇ ਅੰਦਰ ਬਹੁਤ ਵੱਡੀ ਲੈ ਕੇ ਚੱਲੇ ਆ ਕਿ ਉਸ ਲੜਾਈ ਨੂੰ ਅਸੀਂ ਜਿੱਤ ਵੱਲ ਤੱਕ ਲੈ ਕੇ ਜਾਵਾਂਗੇ। ਇਹੀ ਸਾਡੀ ਜਿਹੜੀ ਉਹਨਾਂ ਸ਼ਹੀਦਾਂ ਨੂੰ ਉਹਨਾਂ ਦੀ ਸ਼ਹਾਦਤ ਦੇ ਦਿਵਸ ਦੇ ਉੱਪਰ ਸੱਚੀ ਸ਼ਰਧਾਂਜਲੀ ਹੋਵੇਗੀ।
ਅੱਜ ਤੇਈ ਮਾਰਚ ਜੋ ਸ਼ਹੀਦੀ ਦਿਵਸ ਹੈ, ਸਾਡੇ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਇਆ, ਅੱਜ ਅਸੀਂ ਉਹਨਾਂ ਦਾ ਜਿਹੜਾ ਸ਼ਹੀਦੀ ਦਿਵਸ ਹੈ ਉਹ ਮਨਾ ਰਹੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਸ਼ਹਿਰ ਫਿਲੌਰ ਦੇ ਵਿੱਚ ਲੋਕ ਇਨਸਾਫ ਮੰਚ ਦੇ ਵੱਲੋਂ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ, ਜੋ ਕਿ ਇੱਕ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮਸ਼ਾਲ ਮਾਰਚ ਕੱਢਿਆ ਜਾਵੇਗਾ। ਅ- ਉਸ ਤੋਂ ਉਪਰੰਤ ਇਸੇ ਜਗ੍ਹਾ ਤੇ ਆ ਕੇ ਸਮਾਪਤ ਹੋਵੇਗਾ। ਅਸੀਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ। ਸਾਡੇ ਦੇਸ਼ ਦੇ ਵਿੱਚ ਕੋਈ ਇੱਕ ਕੌਮ ਜਾਂ ਇੱਕ ਕੋਈ ਮਜ਼ਹਬ ਨਹੀਂ ਰਹਿੰਦਾ, ਸਭ ਸਾਂਝੇ ਰਹਿੰਦੇ ਆ। ਇਸ ਕਰਕੇ ਉਹਨਾਂ ਨੇ ਸਾਰਿਆਂ ਨੂੰ ਆਜ਼ਾਦ ਕਰਾਇਆ, ਨਾ ਕਿ ਉਹਨਾਂ ਨੇ ਕਿਸੇ ਕੌਮ ਨੂੰ ਆਜ਼ਾਦ ਕਰਾਇਆ। ਉਹ ਕਿਸੇ ਕੌਮ ਦੇ ਸ਼ਹੀਦ ਨਹੀਂ ਹੋਏ, ਉਹ ਬਹੁਤ ਸਾਰੀਆਂ ਕੌਮਾਂ ਦੇ ਸ਼ਹੀਦ ਹੋਏ ਆ। ਇਸ ਲਈ ਉਹਨਾਂ ਦਾ ਸਾਡਾ ਬਣਦਾ ਆ ਕਿ ਅਸੀਂ ਉਹਨਾਂ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਜੈ ਭੀਮ, ਜੈ ਭਾਰਤ।
ਅੱਜ ਤੇਈ ਮਾਰਚ ਦੇ ਸ਼ਹੀਦਾਂ ਨੂੰ
ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਫਿਲੌਰ ਦੇ ਵਿੱਚ ਇੱਕ ਵੱਡਾ ਰੋਸ ਮਾਰਚ ਜਿਹੜਾ ਕੀਤਾ ਜਾ ਰਿਹਾ, ਜਿਹੜੇ ਸਾਡੇ ਦੇਸ਼ ਲਈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਹੁਣੀ ਆਪਣੀ ਚੜ੍ਹਦੀ ਜਵਾਨੀ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਅੱਜ ਫਿਲੌਰ ਦੇ ਵਿੱਚ ਮਸ਼ਾਲ ਮਾਰਚ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ। ਪ੍ਰਣ ਕਰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਦੇ ਅਧਾਰ- ਅਧੂਰੇ ਕਾਜ ਆ, ਉਹਨਾਂ ਨੂੰ ਪੂ- ਪੂਰਾ ਕਰਨ ਦੇ ਲਈ ਇੱਕ ਇੱਕ ਖੂਨ ਦਾ ਕਤਰਾ ਹੀ ਬਹਾਵਾਂਗੇ। ਇਹ ਪ੍ਰਣ ਕਰਦੇ ਆ। ਅਸੀਂ ਜਿੰਨੀ ਵੀ ਟੀਮ ਹੈ ਸਾਡੀ ਸਮੁੱਚੀ ਲੋਕ ਇਨਸਾਫ ਮੰਚ ਵੱਲੋਂ ਅਸੀਂ ਸਾਰੇ ਸਾਥੀਆਂ ਦਾ ਧੰਨਵਾਦ ਵੀ ਕਰਦੇ ਆ ਜਿਹੜੇ ਇਸ ਮਿਸਾਲ ਮਾਰਚ ਵਿੱਚ ਸ਼ਾਮਲ ਹੋਏ ਆ, ਤੇ ਅਸੀਂ ਸ਼ਹੀਦਾਂ ਨੂੰ, ਤੇਈ ਮਾਰਚ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਜੈ ਜਨਤਾ, ਜੈ ਸੰਘਰਸ਼, ਜੈ ਭੀਮ।